ਅੱਜ ਸਾਡੇ ਕੋਲ TARKSHEEL ਸੁਸਾਇਟੀ ਪੰਜਾਬ ਦੇ ਆਗੂ ਆਏ ਨੇ। ਰੂਪਨਗਰ ਤੋਂ ਅਜੀਤ ਪਰਦੇਸੀ ਜੀ ਆਏ ਨੇ, ਅਸ਼ੋਕ ਕੁਮਾਰ ਜੀ ਆਏ ਨੇ ਤੇ ਪਵਨ ਕੁਮਾਰ ਜੀ ਆਏ ਨੇ। ਤੇ ਅੱਜ ਇਹਨਾਂ ਨੇ ਜਿਹੜੀ ਪਰਖ ਪ੍ਰੀਖਿਆ ਲਈ ਸੀ, ਉਹਦੇ ਸਰਟੀਫਿਕੇਟ ਵੰਡਣੇ ਸੀ, ਪਰ ਉਸ ਸਰਟੀਫਿਕੇਟ ਵੰਡਣ ਤੋਂ ਪਹਿਲਾਂ ਕੁਝ ਪ੍ਰੋਗਰਾਮ ਦਿੱਤਾ, ਜਾਦੂ ਦੇ ਟ੍ਰਿਕ ਵੀ ਦਿਖਾਏ ਤੇ ਪਰਖ ਪ੍ਰੀਖਿਆ ਦਾ ਇਤਿਹਾਸ ਵੀ ਦੱਸਿਆ ਤੇ ਵਹਿਮਾਂ ਭਰਮਾਂ ਦੇ ਸੰਬੰਧੀ ਬਹੁਤ ਅੱਛਾ ਇਹਨਾਂ ਨੇ ਦੱਸਿਆ ਹੈਗਾ ਕਿ ਵਹਿਮ ਭਰਮ ਨਹੀਂ ਕਰਨੇ ਚਾਹੀਦੇ। ਸੋ ਮੈਂ ਮਹਿਸੂਸ ਕੀਤਾ ਹੈਗਾ ਕਿ ਇਹ ਇੱਕ ਇਹੋ ਜਿਹਾ ਸੁਨੇਹਾ ਹੈਗਾ ਜਿਹੜਾ ਬੱਚੇ ਤੱਕ ਜਾਂਦਾ ਹੈਗਾ ਤੇ ਸੁਨੇਹੇ ਨੇ ਅੱਗੇ ਤੋਂ ਅੱਗੇ ਫੈਲਣਾ ਹੁੰਦਾ, ਕਿਉਂਕਿ ਅੱਜ ਦੇ ਬੱਚੇ ਕੱਲ੍ਹ ਦੇ ਜਿਹੜੇ ਇਨਸਾਨ ਨੇ, ਇਹਨਾਂ ਨੇ ਘਰ ਪਰਿਵਾਰ ਚਲਾਉਣੇ ਨੇ ਤੇ ਉਸ ਤੋਂ ਅਗਲੀਆਂ ਜਿਹੜੀਆਂ ਪੀੜ੍ਹੀਆਂ ਤੱਕ ਇਹ ਸੁਨੇਹੇ ਨੇ ਜਾਣਾ ਹੁੰਦਾ। ਸੋ ਮੈਂ ਇਹ ਮਹਿਸੂਸ ਕੀਤਾ ਕਿ ਅੱਜ ਬਹੁਤ ਅੱਛਾ ਸੁਨੇਹਾ ਗਿਆ ਤੇ ਸਾਡੇ ਬੱਚਿਆਂ ਨੇ ਤੇ ਇੱਥੋਂ ਤੱਕ ਕਿ ਸਟਾਫ ਮੈਂਬਰਾਂ ਨੇ ਵੀ ਇਸ ਸੁਨੇਹੇ ਨੂੰ ਬਹੁਤ ਸਰਾਹਿਆ ਹੈ ਕਿ ਸਰ, ਇਸ ਤਰ੍ਹਾਂ ਦੀਆਂ ਕੋਸ਼ਿਸ਼ਾਂ ਜਿਹੜੀਆਂ TARKSHEEL ਇਕਾਈ ਦੀਆਂ ਹੈਗੀਆਂ, ਉਹ ਬਾਰ-ਬਾਰ ਇਸ ਸੰਸਥਾ ਦੇ ਵਿੱਚ ਕੀਤੀਆਂ ਜਾਣੀਆਂ ਚਾਹੀਦੀਆਂ ਹੈਗੀਆਂ। ਸੋ ਇਹੋ ਹੀ ਅਸੀਂ ਚਾਹੁੰਦੇ ਹਾਂ ਕਿ ਸਾਡੇ ਬੱਚੇ ਜਿਹੜੇ ਹੈਗੇ ਆ, ਉਹਨਾਂ ਦਾ ਜਿਹੜਾ ਸੋਚਣ ਦਾ ਢੰਗ ਹੈਗਾ, ਉਹ ਵਿਗਿਆਨਕ ਬਣੇ ਤੇ ਉਹ ਵਹਿਮਾਂ ਭਰਮਾਂ ਦੇ ਜਾਲ ਦੇ ਵਿੱਚ ਕਦੇ ਵੀ ਨਾ ਫਸਣ, ਕਿਉਂਕਿ ਸਾਡੇ ਸਮਾਜ ਦੇ ਵਿੱਚ ਵਹਿਮਾਂ ਭਰਮਾਂ ਦਾ ਬਹੁਤ ਪਸਾਰਾ ਹੈਗਾ। ਉਸ ਪਸਾਰੇ ਦੇ ਵਿਰੁੱਧ ਬਹੁਤ ਜ਼ਰੂਰੀ ਹੈਗਾ ਕਿ ਬੱਚਿਆਂ ਦੇ ਵਿੱਚ ਤਰਕਸ਼ੀਲਤਾ ਦਾ ਜਿਹੜਾ ਚਾਨਣ ਹੈ, ਉਹ ਲੈ ਕੇ ਜਾਇਆ ਜਾਵੇ। ਬੱਚਿਆਂ ਦਾ ਇੱਕ ਦ੍ਰਿਸ਼ਟੀਕੋਣ ਬਣੇ ਸਮਾਜ ਨੂੰ ਦੇਖਣ ਦਾ, ਭਲੇ ਬੁਰੇ ਨੂੰ ਦੇਖਣ ਦਾ, ਆਪਣੇ ਦੋਸਤਾਂ ਤੇ ਦੁਸ਼ਮਣਾਂ ਨੂੰ ਦੇਖਣ ਦਾ, ਕਿਉਂਕਿ ਸਾਡੇ ਬੱਚਿਆਂ ਨੇ ਇਸ ਧਰਤੀ ਤੇ ਵੱਧ ਸਮਾਂ ਜਿਉਣਾ ਹੈਗਾ। ਸੋ ਅੱਜ ਦਾ ਦਿਨ ਸਮਾਂ ਅਸੀਂ ਬੱਚਿਆਂ ਲਈ ਸਮਰਪਿਤ ਕੀਤਾ। ਬਹੁਤ ਹੀ ਅੱਛਾ ਲੱਗਿਆ TARKSHEEL ਸਾਥੀਆਂ ਦੇ ਨਾਲ ਇਹ ਸਮਾਂ ਬਿਤਾ ਕੇ।
ਮੈਂ ਅਜੀਤ ਪਰਦੇਸੀ, TARKSHEEL ਸੁਸਾਇਟੀ ropar ਤੋਂ। ਅੱਜ ਅਸੀਂ ਸਰਦਾਰ ਗੁਰਦੇਵ ਸਿੰਘ ਕੰਗ ਮੈਮੋਰੀਅਲ ਯਾਦਗਾਰੀ ਸੰਸਥਾ ਬਸੀ ਗੁੱਜਰਾਂ ਵਿੱਚ ਹਾਜ਼ਰ ਹਾਂ ਅਤੇ ਅੱਜ ਅਸੀਂ ਜਿਹੜੇ ਵਿਦਿਆਰਥੀਆਂ ਨੇ ਚੇਤਨਾ ਪਰਖ ਪ੍ਰੀਖਿਆ 'ਚ ਭਾਗ ਲਿਆ ਸੀ, ਉਹਨਾਂ ਨੂੰ ਸਨਮਾਨ ਕਰਨ ਦਾ ਅੱਜ ਪ੍ਰੋਗਰਾਮ ਸੀ ਅਤੇ ਅਸੀਂ ਬੱਚਿਆਂ ਨੂੰ ਸਨਮਾਨਿਤ ਕੀਤਾ ਅਤੇ ਨਾਲ ਮੈਜਿਕ ਦੇ ਟ੍ਰਿਕ ਵੀ ਦਿਖਾਏ। ਬੱਚਿਆਂ 'ਚ ਵਿਗਿਆਨਕ ਚੇਤਨਾ ਪੈਦਾ ਕਰਨ ਦੇ ਲਈ, ਉਹਨਾਂ ਦੀ ਸੋਚ ਸਾਇੰਟੀਫਿਕ ਬਣਾਉਣ ਦੇ ਲਈ, ਅੰਧ ਵਿਸ਼ਵਾਸਾਂ 'ਚੋਂ ਦੂਰ ਕਰਨ ਦੇ ਲਈ, ਵਹਿਮਾਂ ਭਰਮਾਂ 'ਚੋਂ ਕੱਢਣ ਦੇ ਲਈ ਸਾਡਾ ਇਹ ਉਪਰਾਲਾ ਹੈ ਤਾਂ ਕਿ ਵਿਦਿਆਰਥੀ ਵਹਿਮਾਂ 'ਚੋਂ ਨਿਕਲ ਸਕਣ ਅਤੇ ਆਪਣੀ ਸੋਚ ਨੂੰ ਵਿਗਿਆਨਕ ਬਣਾਉਣ ਅਤੇ ਐਜੂਕੇਸ਼ਨ ਵੱਲ ਪ੍ਰੇਰਿਤ ਹੋਣ। ਧੰਨਵਾਦ।
ਇੱਥੋਂ ਦੇ 106 ਬੱਚਿਆਂ ਨੇ ਪਾਰਟੀਸਪੇਟ ਕੀਤਾ ਸੀ ਪਰਖ ਪ੍ਰੀਖਿਆ ਐਗਜ਼ਾਮ ਦੇ ਵਿੱਚ। ਉਹਨਾਂ ਦੇ ਸਨਮਾਨ ਵਜੋਂ ਉਹਨਾਂ ਨੂੰ ਸਰਟੀਫਿਕੇਟ ਦਿੱਤੇ ਗਏ। ਸੁਸਾਇਟੀ ਦਾ ਮਕਸਦ ਹੈ ਇਸ ਕੰਮ ਨੂੰ ਅੱਗੇ ਲਿਜਾਣਾ, ਖਾਸ ਕਰ ਨੌਜਵਾਨ ਵਰਗ ਦੇ ਵਿੱਚ, ਤਾਂ ਕਿ ਸਮਾਜ ਦੇ ਵਿੱਚ ਵਿਗਿਆਨਿਕ ਸੋਚ ਪੈਦਾ ਕੀਤੀ ਜਾ ਸਕੇ ਅਤੇ ਅੰਧ ਵਿਸ਼ਵਾਸਾਂ ਦਾ ਜਿਹੜਾ ਖਾਤਮਾ ਕੀਤਾ ਜਾ ਸਕੇ। ਸੰਸਥਾ ਇਸ ਪ੍ਰਤੀ ਬਹੁਤ ਅਵੇਅਰ ਹੈ ਅਤੇ ਬੜੀ ਮਿਹਨਤ ਨਾਲ ਕੰਮ ਕਰ ਰਹੀ ਹੈ ਅਤੇ ਬੱਚਿਆਂ ਕੋਲੇ ਸਰਟੀਫਿਕੇਟ ਆਉਣ ਦਾ ਅਤੇ ਅੱਗੇ ਬੁੱਕਸ ਜਿਹੜੀਆਂ ਪਰਖ ਪ੍ਰੀਖਿਆ ਦੇ ਸੰਬੰਧਿਤ ਸੀਗੀਆਂ, ਔਰ ਉਹਦੇ 'ਚ ਮੇਨਲੀ ਗੱਲ ਇਹ ਸੀ ਵੀ ਅਸੀਂ ਬੱਚਿਆਂ ਨੂੰ ਇਤਿਹਾਸ ਦੇ ਨਾਲ ਜੋੜ ਸਕੀਏ, ਸਾਡੇ ਜਿਹੜੇ ਵਾਰਸ ਹੈ ਉਹਨਾਂ ਦੇ ਲਾਈਫ ਬਾਰੇ ਦੱਸਿਆ ਜਾ ਸਕੇ ਅਤੇ ਵਿਗਿਆਨੀਆਂ ਨਾਲ ਮੁਲਾਕਾਤ ਕਰਾਈ ਜਾ ਸਕੇ, ਤਾਂ ਕਿ ਆਉਣ ਵਾਲਾ ਸਮਾਂ ਜਿਹੜਾ ਵਿਗਿਆਨ ਦੇ ਨਾਲ ਸੰਬੰਧਿਤ ਜਾਣਕਾਰੀ ਭਰਪੂਰ ਹੋਵੇ।
ਅਸਲ ਵਿੱਚ ਲੋਕਾਂ ਨੂੰ ਕਿਤਾਬੀ ਗਿਆਨ ਤੋਂ ਜ਼ਿਆਦਾ ਸੂਝ-ਬੂਝ ਦੇਣ ਦੇ ਲਈ, ਵਿਗਿਆਨਕ ਚੇਤਨਤਾ ਵਧਾਉਣ ਦੇ ਲਈ ਇਹ ਪ੍ਰੋਗਰਾਮ ਸੀ, ਤਾਂ ਕਿ ਲੋਕਾਂ ਬੱਚਿਆਂ ਨੂੰ ਅਖੌਤੀ ਸਿਆਣਿਆਂ, ਅਖੌਤੀ ਮਾਤਾਵਾਂ ਦੇ ਭਰਮ ਜਾਲ ਵਿੱਚੋਂ ਕੱਢ ਕੇ ਉਹਨਾਂ ਦੀ ਸੋਚ ਨੂੰ ਵਿਗਿਆਨਕ ਬਣਾਇਆ ਜਾ ਸਕੇ। ਇਸ ਕੰਮ ਦੇ ਲਈ TARKSHEEL ਸੁਸਾਇਟੀ ਦੇ ਵਰਕਰ ਦਿਨ ਰਾਤ ਕੰਮ ਕਰ ਰਹੇ ਨੇ, ਤਾਂ ਕਿ ਇੱਥੇ ਜਿਹੜੇ ਬੱਚੇ ਸੀ ਦੇਖਿਆ ਕੋਈ ਸ਼ੋਰ ਨਹੀਂ, ਕੋਈ ਸ਼ਰਾਬਾ ਨਹੀਂ, ਬੜੇ ਭਾਵੁਕ ਹੋ ਕੇ ਬੜੇ ਧਿਆਨ ਨਾਲ ਉਹਨਾਂ ਨੇ ਪ੍ਰੋਗਰਾਮ ਸੁਣਿਆ ਅਤੇ ਦੇਖਿਆ ਅਤੇ ਆਨੰਦ ਮਾਣਿਆ ਅਤੇ ਗੱਲ ਨੂੰ ਸਮਝਿਆ ਅਤੇ ਇਹ ਵਿਗਿਆਨਕ ਸੋਚ ਕੀ ਆ, ਕੀ ਹੋਣੀ ਚਾਹੀਦੀ ਆ। ਉਹਨਾਂ ਵਾਸਤੇ ਲੱਗਦਾ ਨਵਾਂ ਵਿਸ਼ਾ ਸੀ, ਇਸ ਕਰਕੇ ਸ਼ੋਰ ਸ਼ਰਾਬਾ ਵੀ ਕੋਈ ਨਹੀਂ ਪਾਇਆ ਗਿਆ। ਬੜੇ ਸ਼ਾਂਤੀ ਨਾਲ ਉਹਨਾਂ ਨੇ ਪ੍ਰੋਗਰਾਮ ਦੇਖਿਆ।
ਦੇ ਨਾਲ ਕੁਝ ਗੱਲਾਂ ਸਾਂਝੀਆਂ ਕਰਾਂ। ਪਿਛਲੇ ਲੰਬੇ ਸਮੇਂ ਤੋਂ ਤੁਹਾਡੇ ਨਾਲ ਜਿਹੜੀ ਇਹ ਗੱਲਬਾਤ ਸਾਡੇ ਸਾਥੀ ਕਰਦੇ ਆਏ ਹੈ ਤੇ ਓਲਡ ਸਟੂਡੈਂਟਸ ਆ ਜਿਹੜੇ, ਉਹਨਾਂ ਨੂੰ TARKSHEEL ਸੁਸਾਇਟੀ ਬਾਰੇ ਘੱਟੋ ਘੱਟ ਜਾਣਕਾਰੀ ਹੋਵੇ। ਲਾਸਟ ਸਾਡਾ ਤੁਹਾਡੇ ਨਾਲ ਜਿਹੜਾ ਸਵਾਗਤ ਹੋਇਆ ਉਹ ਪਰਖ ਪ੍ਰੀਖਿਆ ਰਾਹੀਂ ਹੋਇਆ। ਤਕਰੀਬਨ 106 ਬੱਚਿਆਂ ਨੇ ਤੁਹਾਡੇ ਸਕੂਲ ਤੋਂ ਪ੍ਰੀਖਿਆ ਸੰਬੰਧੀ ਹਾਮੀ ਭਰੀ ਸੀ ਤੇ ਉਹ ਪ੍ਰੀਖਿਆ ਦਾ ਜਿੰਨੇ ਬੱਚੇ ਪਾਰਟੀਸਪੇਟ ਕੀਤੇ ਉਹਨਾਂ ਦਾ ਰਿਜ਼ਲਟ ਤੇ ਉਹਨਾਂ ਦੇ ਸਰਟੀਫਿਕੇਟ ਆ ਜਿਹੜੇ ਪਹੁੰਚ ਚੁੱਕੇ ਆ, ਅੱਜ ਤੁਹਾਨੂੰ ਡਿਸਟ੍ਰੀਬਿਊਟ ਕੀਤੇ ਜਾਣਗੇ। ਅਗਾਂਹ ਵਧੂ ਲੋਕਾਂ ਦੀ ਵੀ ਕਮੀ ਨਹੀਂ ਹੈ, ਉਹ ਆਪਣੀ ਐਨਰਜੀ ਦੇ ਨਾਲ ਜਿੰਨੀ ਕੁ ਵੀ ਕਪੈਸਿਟੀ ਹੈਗੀ ਆ ਉਹਨਾਂ ਦੀ, ਉਹ ਸਿੱਧੇ ਪਾਸੇ ਲਿਆਉਣ ਦੀ ਕੋਸ਼ਿਸ਼ ਕਰਦੇ ਆ, ਪਰ ਦੋਨਾਂ ਤਾਕਤਾਂ ਦਾ ਤਵਾਜ਼ਨ ਹੈ ਜਿਹੜਾ ਬੈਲੈਂਸ ਹੈ ਉਹ ਕਿੱਥੇ ਕੁ ਰਹਿੰਦਾ ਹੈ, ਇਹ ਇਸ ਗੱਲ ਤੇ ਡਿਪੈਂਡ ਕਰਦਾ। ਉਸ ਹਿਸਾਬ ਨਾਲ ਹੀ ਸਾਡੇ ਸਮਾਜ ਨੇ ਤਰੱਕੀ ਕਰਨੀ ਹੈ, ਅੱਗੇ ਵਧਣਾ। ਸੁਸਾਇਟੀ ਦਾ ਮੇਨ ਮਕਸਦ ਹੈ ਕਿ ਤੁਹਾਡੇ ਵਿੱਚ ਜਿਹੜੀ ਵਿਗਿਆਨਿਕ ਸੋਚ ਪੈਦਾ ਹੋਵੇ, ਕਿਸੇ ਚੀਜ਼ ਨੂੰ ਸਮਝਣ ਦਾ ਜਿਹੜਾ ਨਜ਼ਰੀਆ ਵਿਗਿਆਨਿਕ ਹੋਵੇ। ਇਹੀ ਦੂਜਿਆਂ ਨਾਲੋਂ ਸੁਸਾਇਟੀ ਦਾ ਫਰਕ ਹੈ ਕਿ ਕੋਈ ਵੀ ਸਮੱਸਿਆ ਆ ਜਾਂਦੀ ਹੈ ਉਹਦੇ ਪ੍ਰਤੀ ਵਿਗਿਆਨਿਕ ਨਜ਼ਰੀਆ ਕੀ ਹੈ।
ਸਾਡੇ ਬਾਬਿਆਂ ਦੇ ਵੱਗ ਫਿਰਦੇ ਆ, ਠੱਗਾਂ ਦੇ ਟੋਲੇ ਆ, ਜਿਹੜੇ ਲੋਕਾਂ ਨੂੰ ਗੁੰਮਰਾਹ ਕਰਕੇ ਅੰਧੇਰੇ ਵੱਲ ਨੂੰ ਮੋੜਨ ਦੀ ਕੋਸ਼ਿਸ਼ ਕਰਦੇ ਆ। ਤੇ ਅਸੀਂ TARKSHEEL ਸੋਸਾਇਟੀ ਦੇ ਜਾਂ ਹੋਰ ਅਗਾਂਹਵਧੂ ਲੋਕ ਜਿਹੜੇ ਸਮਾਜ ਦੇ ਵਿੱਚ ਚਾਨਣ ਬਖੇਰਨਾ ਚਾਹੁੰਦੇ ਆ, ਤਰਕਸ਼ੀਲਤਾ ਚਾਨਣ ਹੈ, ਚਾਨਣ ਦਾ ਪਾਠ ਪੜ੍ਹਾਉਂਦੀ ਹੈ, ਭਰਮ ਭੁਲੇਖਿਆਂ ਦੇ ਵਿੱਚੋਂ ਕੱਢ ਕੇ ਤੁਹਾਨੂੰ ਵਿਗਿਆਨਿਕ ਲੀਹਾਂ ਤੇ ਚੱਲਣ ਦਾ ਸੰਦੇਸ਼ ਦਿੰਦੀ ਹੈ। ਤੇ ਸਾਰੇ ਕਾਸੇ ਵਾਸਤੇ ਸੋਸਾਇਟੀ ਅਲੱਗ-ਅਲੱਗ ਤਰ੍ਹਾਂ ਦੇ ਉਪਰਾਲੇ ਕਰਦੀ ਹੈ। ਜਿਸ ਤਰ੍ਹਾਂ ਸਕੂਲਾਂ 'ਚ ਅਸੀਂ ਤੁਹਾਡੇ ਸਕੂਲ 'ਚ ਪਹੁੰਚੇ ਹਾਂ, ਇਸ ਤਰ੍ਹਾਂ ਅਲੱਗ-ਅਲੱਗ ਸਕੂਲਾਂ ਦੇ ਵਿੱਚ ਤਕਰੀਬਨ ਜਿੰਨੇ ropar ਜ਼ਿਲ੍ਹੇ 'ਚ ਪੈਂਦੇ ਆ, ਸਾਡੀ ਕੋਸ਼ਿਸ਼ ਹੁੰਦੀ ਹੈ ਕਿ ਸਭ ਜਗ੍ਹਾ ਤੇ ਪਹੁੰਚਿਆ ਜਾਵੇ। ਉਹਦੇ 'ਚੋਂ ਇੱਦਾਂ ਹੀ ਮਾਰਨਿੰਗ ਪ੍ਰੇਅਰ 'ਚ ਅਸੀਂ ਸਮਾਂ ਲੈ ਲੈਂਦੇ ਹਾਂ ਤੇ ਕੋਸ਼ਿਸ਼ ਕਰਦੇ ਹਾਂ, ਦੂਰ ਨੇੜੇ ਨਹੀਂ ਦੇਖਿਆ ਜਾਂਦਾ, ਜਿੰਨਾ ਕੁ ਸਾਡੇ ਕੋਲ ਸਮਾਂ ਹੁੰਦਾ ਅਸੀਂ ਆਪਣੇ ਅੱਧੇ ਮਿੰਟ ਸਮਾਂ ਕੱਢ ਸਕਦੇ ਹਾਂ, ਉਹ ਇਸ ਕੰਮ ਦੇ ਲੇਖੇ ਲਾਇਆ ਜਾਂਦਾ। ਤੇ ਕੋਸ਼ਿਸ਼ਾਂ ਲੰਬੇ ਸਮੇਂ ਤੋਂ ਜਾਰੀ ਹੈ। ਤੇ ਅੱਜ ਅਸੀਂ ਦੇਖਦੇ ਹਾਂ ਕਿ ਇਸ ਸੁਸਾਇਟੀ ਦੇ ਜਿਹੜੇ ਇਸ ਉਪਰਾਲੇ ਦਾ ਬਹੁਤ ਵੱਡਾ ਜਿਹੜਾ ਪ੍ਰਭਾਵ ਪਿਆ ਹੈ। ਜਦੋਂ ਕੋਈ ਅੰਧ ਵਿਸ਼ਵਾਸੀ ਘਟਨਾ ਵਾਪਰਦੀ ਹੈ ਜਾਂ ਅਦਭੁਤ ਘਟਨਾ ਕਹਿ ਲਈਏ, ਕੋਈ ਕਰਾਮਾਤ ਵਾਲੀ, ਤਾਂ ਆਸ-ਪਾਸ ਦੇ ਲੋਕਾਂ ਦੇ ਮਨਾਂ 'ਚ ਖਿਆਲ ਆਉਂਦਾ ਹੈ ਕਿ ਸੁਸਾਇਟੀ ਇਹਦੇ ਬਾਰੇ ਕੀ ਕਹਿੰਦੀ ਹੈ, ਤੇ ਸੁਸਾਇਟੀ ਦੇ ਅਜੀਤ ਪਰਦੇਸੀ ਜੀ ropar 'ਚ ਉਹਨਾਂ ਨੂੰ ਪੁੱਛ ਲਿਆ ਜਾਵੇ ਜਾਂ ਇਹ ਸਮੱਸਿਆ ਉਹਨਾਂ ਕੋਲੇ ਲੈ ਕੇ ਜਾਈਏ। ਤੇ TARKSHEEL ਸੋਸਾਇਟੀ ਨੇ ਹਜ਼ਾਰਾਂ ਹੀ ਇਦਾਂ ਦੇ ਕੇਸ ਹੱਲ ਕੀਤੇ ਆ। ਇਹਨਾਂ ਨੇ ਆਪਣਾ 23 ਸ਼ਰਤਾਂ ਦਾ ਜਿਹੜਾ ਪੁਲੰਗਾ ਹੈ, ਇੱਕ ਚੁਣੌਤੀ ਨਾਂ ਦਾ ਲੀਫਲੈਟ ਹੈ, ਸਮਾਜ ਦੇ ਵਿੱਚ ਵੱਡੇ ਲੈਵਲ ਤੇ ਵੰਡਿਆ ਹੈ। ਉਹ 23 ਸ਼ਰਤਾਂ ਉਹਨਾਂ ਸਾਰੇ ਠੱਗਾਂ ਦੇ ਟੋਲਿਆਂ ਨੂੰ, ਉਹਨਾਂ ਪਖੰਡੀਆਂ ਨੂੰ ਇੱਕ ਵੱਡਾ ਚੈਲੰਜ ਹੈ ਕਿ ਉਹਨਾਂ ਚੋਂ ਉਹ ਇੱਕ ਹੀ ਸ਼ਰਤ ਪੂਰੀ ਕਰ ਦੇਣ ਤਾਂ ਸੁਸਾਇਟੀ ਵੱਲੋਂ ਰੱਖਿਆ 5 ਲੱਖ ਰੁਪਏ ਦਾ ਇਨਾਮ ਜਿੱਤ ਸਕਦੇ ਆ। ਪਰ ਲੰਬੇ ਸਮੇਂ ਤੋਂ ਇਹ ਚੈਲੰਜ ਹੈ ਜਿਹੜਾ ਬਰਕਰਾਰ ਹੈ। ਕੋਈ ਇਹ ਇਸ ਤਰ੍ਹਾਂ ਜੇ ਆਪਾਂ ਸਾਰੇ ਯੋਗਦਾਨ ਪਾਈਏ ਸਮਾਜ ਨੂੰ ਵਧੀਆ ਬਣਾਉਣ ਵਾਸਤੇ, ਤਾਂ ਮੇਰਾ ਖਿਆਲ ਹੈ ਕੋਈ ਜ਼ਿਆਦਾ ਸਮਾਂ ਨਹੀਂ ਲੱਗੂਗਾ। ਸਾਡੇ ਸਮਾਜ ਦੇ ਵਿੱਚੋਂ ਇਹ ਕੂੜਾ ਕਰਕਟ ਹੈ ਜਿਹੜਾ ਪੂੰਝਿਆ ਜਾਊਗਾ ਤੇ ਸਮਾਜ ਤਰੱਕੀ ਦੀਆਂ ਬੀਹਾਂ ਤੇ ਅੱਗੇ ਵਧੂਗਾ। ਤੁਹਾਡੇ ਨਾਲ ਅੱਜ ਇੰਨੀਆਂ ਕੁ ਗੱਲਾਂ ਬਾਤਾਂ, ਬਾਕੀ ਫਿਰ ਸਹੀ ਕਦੇ। ਅਜੀਤ ਪਰਦੇਸੀ ਜੀ ਜਾਦੂ ਦੀ ਆਈਟਮ ਪੇਸ਼ ਕਰਨ ਵਾਸਤੇ ਤਿਆਰ ਹੈ। ਅੱਗੇ ਪ੍ਰੋਗਰਾਮ ਅਜੀਤ ਪਰਦੇਸੀ। ਧੰਨਵਾਦ।
ਧੰਨਵਾਦ ਭੁਰਗੂ ਸਾਹਿਬ ਦਾ, ਟੀਚਰ ਸਾਹਿਬਾਨ ਦਾ ਤੇ ਤੁਹਾਡਾ, ਜਿਨ੍ਹਾਂ ਨੇ ਸਾਨੂੰ ਆਪਣੀ ਗੱਲ ਕਹਿਣ ਦਾ ਮੌਕਾ ਦਿੱਤਾ। ਸਤਿਕਾਰ ਸਹਿਤ ਧੰਨਵਾਦ।
ਇੱਕ ਗੱਲ ਸਾਫ਼ ਹੈ, ਕਿਸੇ ਵੀ ਬਾਬੇ ਕੋਲੇ, ਕਿਸੇ ਵੀ ਜੋਤਸ਼ੀ ਕੋਲੇ, ਕਿਸੇ ਵੀ ਤਾਂਤਰਿਕ ਕੋਲੇ ਇਸ ਦੁਨੀਆ 'ਚ, ਵਰਲਡ 'ਚ ਕੋਈ ਸ਼ਕਤੀ ਸ਼ੁਕਤੀ ਨਹੀਂ। ਕੋਈ ਬਾਬਾ, ਕੋਈ ਜੋਤਸ਼ੀ, ਕੋਈ ਕਰਨੀ ਵਾਲਾ ਤੁਹਾਡੇ ਕੰਮ ਨਹੀਂ ਬਣਾ ਸਕਦਾ, ਤੁਹਾਡਾ ਨੁਕਸਾਨ ਨਹੀਂ ਕਰ ਸਕਦਾ, ਤੁਹਾਡੀਆਂ ਮਨੋਕਾਮਨਾ ਪੂਰੀਆਂ ਨਹੀਂ ਕਰ ਸਕਦਾ। ਕਿਸੇ ਦੀ ਕੋਈ ਸ਼ਕਤੀ ਨਹੀਂ। ਸ਼ਕਤੀ ਹੈਗੀ ਹੈ ਐਜੂਕੇਸ਼ਨ 'ਚ। ਐਜੂਕੇਸ਼ਨ 'ਚ ਇੰਨੀ ਸ਼ਕਤੀ ਹੈ ਕਿ ਕਲਪਨਾ ਚਾਵਲਾ ਬਣਾ ਦਿੰਦੀ ਹੈ। ਐਜੂਕੇਸ਼ਨ 'ਚ ਇੰਨੀ ਪਾਵਰ ਹੈ, ਇਹ ਟੀਚਰ ਲੱਗਦੇ ਆ ਐਜੂਕੇਸ਼ਨ ਕਰਕੇ। ਇਹ ਪੜ੍ਹਾਈ ਕਰਕੇ ਜੇ ਤੁਸੀਂ ਸਾਰਾ ਮਾਈਂਡ, ਸਾਰੀ ਐਨਰਜੀ ਐਜੂਕੇਸ਼ਨ 'ਚ ਲਾ ਦਿਓ, ਤੁਸੀਂ MBBS doctor ਵੀ ਬਣ ਸਕਦੇ ਹੋ, ਤੁਸੀਂ ਪਾਇਲਟ ਵੀ ਬਣ ਸਕਦੇ ਹੋ, ਤੁਸੀਂ ਜੱਜ ਵੀ ਲੱਗ ਸਕਦੇ ਹੋ, ਤੁਸੀਂ ਪੁਲਿਸ ਅਫਸਰ ਵੀ ਲੱਗ ਸਕਦੇ ਹੋ, ਤੁਸੀਂ ਵਕੀਲ ਵੀ ਲੱਗ ਸਕਦੇ ਹੋ। ਕੋਈ ਔਖਾ ਕੰਮ ਨਹੀਂ ਇਸ ਦੁਨੀਆ 'ਚ। ਬਈ ਹੁਣ ਗੋਲਡਨ ਚਾਂਸ ਹੈ ਕੁਛ ਬਣਨ ਦਾ। ਬੱਚੋ, ਗੱਲਾਂ ਬਾਤਾਂ ਤਾਂ ਬਹੁਤ ਮੁੱਕਦੀਆਂ ਨਹੀਂ। ਤੇ ਹੁਣ ਆਪਾਂ ਬਾਬਾ ਜੀ ਨੂੰ ਲਾ ਦਿੰਦੇ ਹਾਂ, ਫਿਰ ਆਪਾਂ ਸਨਮਾਨ ਵਾਲਾ ਪ੍ਰੋਗਰਾਮ ਰਸਮ ਜਿਹੜੀ ਉਹ ਕਰਾਂਗੇ। ਉਹਦੇ ਮਗਰੋਂ ਧੰਨਵਾਦ।
ਸਮੂਹ ਸਟਾਫ ਅਤੇ ਪਿਆਰੇ ਬੱਚਿਓ, ਅੱਜ ਅਸੀਂ TARKSHEEL ਸੁਸਾਇਟੀ ਵਾਲੇ ਤੁਹਾਡੇ ਰੂਬਰੂ ਹੋਏ ਹਾਂ, ਤਾਂ ਜੋ ਵਹਿਮਾਂ ਭਰਮਾਂ, ਅੰਧ ਵਿਸ਼ਵਾਸਾਂ ਸੰਬੰਧੀ ਗੱਲਾਂ ਬਾਤਾਂ ਕਰ ਸਕੀਏ, ਅਫਵਾਹਾਂ ਸੰਬੰਧੀ ਗੱਲਾਂ ਬਾਤਾਂ ਕਰ ਸਕੀਏ। ਬੱਚਿਓ, ਵਹਿਮ ਭਰਮ ਤਾਂ ਸਮਾਜ ਵਿੱਚ ਬਹੁਤ ਜ਼ਿਆਦਾ ਹੈ, ਪਰ ਕਹਿੰਦੇ ਹੁੰਦੇ ਸਮਝ ਵਾਲੇ ਵਾਸਤੇ ਇਸ਼ਾਰਾ ਹੀ ਬਹੁਤ ਹੈ। ਟਾਈਮ ਦੇ ਹਿਸਾਬ ਨਾਲ ਮੈਂ ਥੋੜ੍ਹੇ ਜਿਹੇ ਵਹਿਮ ਭਰਮ ਦੱਸੂੰਗਾ। ਜਿਸ ਤਰ੍ਹਾਂ ਉਹਨਾਂ ਵਿੱਚ ਕੁਛ ਨਹੀਂ ਹੈ, ਜਿਹੜੇ ਸਮਾਜ ਵਿੱਚ ਬਾਕੀ ਵਹਿਮ ਭਰਮ ਆ, ਉਹਨਾਂ ਵਿੱਚ ਵੀ ਆਹੀ ਕੁਛ ਹੁੰਦਾ। ਇਹ ਸਮਝਣ ਦੀ ਲੋੜ ਹੈ। ਤੁਸੀਂ ਪੜ੍ਹੇ ਲਿਖੇ ਹੋ, ਛੇਤੀ ਗੱਲ ਨੂੰ ਸਮਝਦੇ ਹੋ। ਜਿਹੜਾ ਹੁਣ ਅਨਪੜ੍ਹ ਆ, ਉਹ ਘੱਟ ਗੱਲ ਨੂੰ ਸਮਝਦਾ। ਤੁਸੀਂ ਕਹਿ ਸਕਦੇ ਹੋ, ਲੈ, ਤੁਹਾਡੇ ਵਿੱਚੋਂ ਬਹੁਤ ਸਾਰੇ ਕਹਿੰਦੇ, ਆਪਾਂ ਜੇ ਕਹੀਏ ਵਹਿਮ ਭਰਮ ਨਹੀਂ ਕਰਨੇ ਚਾਹੀਦੇ, ਲੈ, ਅਸੀਂ ਤਾਂ ਕੋਈ ਵਹਿਮ ਭਰਮ ਨਹੀਂ ਕਰਦੇ। ਜੇ ਕਹੀਏ ਉਹ ਮੈਗਜ਼ੀਨ ਪੜ੍ਹ ਲਓ, ਲੈ, ਕਿਆ ਕਰਨਾ ਹੈ, ਅਸੀਂ ਕਿਹੜਾ ਕਿਸੇ ਵਹਿਮ ਭਰਮ ਨੂੰ ਮੰਨਦੇ ਹਾਂ। ਪਰ ਕਦਮ ਕਦਮ ਤੇ ਅਸੀਂ ਫਸੇ ਬੈਠੇ ਹਾਂ, ਨਿੱਕੀ ਨਿੱਕੀ ਗੱਲਾਂ ਤੇ ਫਸੇ ਬੈਠੇ ਹਾਂ। ਜੇ ਸਮੱਸਿਆ ਆਉਂਦੀ ਹੈ ਬੱਚਿਓ, ਉਹਨਾਂ ਤੇ ਘਬਰਾ ਕੇ ਦੌੜੋ ਨਾ, ਉਹਨਾਂ ਦਾ ਮੁਕਾਬਲਾ ਕਰੋ। ਜੇ ਤੁਸੀਂ ਸਾਰੀ ਸਮੱਸਿਆ ਨੂੰ ਨਹੀਂ, ਕੁਝ ਸਮੱਸਿਆ ਦਾ ਹੱਲ ਕਰ ਲਓਗੇ ਨਾ, ਇੱਕ ਪ੍ਰੇਰਕ ਪ੍ਰਸੰਗ ਹੈ। ਬਾਕੀ ਗੱਲਾਂ ਬਾਤਾਂ ਬਹੁਤ ਨੇ ਤੇ ਅਸ਼ੋਕ ਜੀ।
ਬਹੁਤ ਵਧੀਆ ਸਮਾਜ 'ਚ ਪ੍ਰਚਲਿਤ ਜਿਹੜੀਆਂ ਗੱਲਾਂ ਹੈ, ਉਹਨਾਂ ਬਾਰੇ ਇਹਨਾਂ ਨੇ। ਤੇ ਅੱਜ ਦਾ ਅਗਲਾ ਪ੍ਰੋਗਰਾਮ ਜਿਹੜਾ, ਜਿਹੜੇ ਬੱਚਿਆਂ ਨੇ ਫਸਟ ਪ੍ਰੀਖਿਆ ਦੇ ਵਿੱਚ ਪਾਰਟੀਸਪੇਟ ਕੀਤਾ ਸੀਗਾ, ਉਹਨਾਂ ਦੇ ਸਨਮਾਨ ਦੀ ਜਿਹੜੀ ਹੈ ਉਹ ਕਾਰਵਾਈ ਹੋਊਗੀ।
TARKSHEEL ਸੁਸਾਇਟੀ ਪੰਜਾਬ ਪ੍ਰਕਾਸ਼ਨ ਵੱਲੋਂ ਦੋ ਮਾਸਕ ਮੈਗਜ਼ੀਨ TARKSHEEL punjabi ਅਤੇ ਹਿੰਦੀ ਵਿੱਚ ਛਾਪਿਆ ਜਾਂਦਾ ਹੈ। ਵਿਗਿਆਨ ਹੀ ਸੱਚ, ਤਰਕ ਅਤੇ ਜੀਵਨ ਜਾਚ। ਸਾਡਾ ਪਤਾ: TARKSHEEL ਭਵਨ, TARKSHEEL ਚੌਕ।